ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਜੁੜੀ ਹੋਈ ਹੈ ਸ਼ੁਭਕਰਨ ਸਿੰਘ ਦੇ ਨਾਲ। ਤੁਹਾਨੂੰ ਦੱਸ ਦਈਏ ਕਿ 21 ਫਰਵਰੀ ਨੂੰ ਗੋਲੀ ਦਾ ਸ਼ਿਕਾਰ ਹੋਏ ਸ਼ੁਭਕਰਨ ਸਿੰਘ ਦੇ ਪਰਿਵਾਰ ਦੇ ਨਾਲ ਮੁਲਾਕਾਤਾਂ ਕਰਨ ਦੇ ਲਈ ਪਹਿਲਾਂ ਤੋਂ ਹੀ ਸਿਆਸਤਦਾਨਾਂ ਦਾ ਤਾਂਤਾ ਲੱਗਿਆ ਹੋਇਆ ਹੈ, ਪਰ ਲਗਾਤਾਰ ਸਵਾਲ ਚੁੱਕੇ ਜਾ ਰਹੇ ਸੀ ਕਿ ਪੰਜਾਬ ਸਰਕਾਰ ਨੇ ਤੇ ਮਾਲੀ ਸਹਾਇਤਾ ਕਰ ਦਿੱਤੀ ਹੈ ਪਰਿਵਾਰ ਦੀ, ਪਰ ਇਹਨਾਂ ਬਾਕੀ ਪਾਰਟੀਆਂ ਦੇ ਸਿਆਸਤਦਾਨਾਂ ਨੇ ਕੁਝ ਵੀ ਨਹੀਂ ਕੀਤਾ ਤੇ ਇਹ ਰੀਤ ਨੂੰ ਤੋੜਦਿਆਂ ਹੋਇਆਂ ਅੱਜ ਕਾਂਗਰਸ ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ ਹੈ। ਰਾਜਾ ਵੜਿੰਗ ਜਿਹੜੇ ਮੌਜੂਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਤੇ ਨਾਲ ਦੀ ਨਾਲ ਸੁਖਪਾਲ ਸਿੰਘ ਖਹਿਰਾ ਇੱਕ ਵੱਡੇ ਲੀਡਰ ਨੇ, ਵੱਡਾ ਸਿਆਸੀ ਰੁਤਬਾ ਰੱਖਦੇ ਨੇ, ਇਹ ਸ਼ੁਭਕਰਨ ਸਿੰਘ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਤੇ ਉੱਥੇ ਅੱਜ ਇਹਨਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਵਿੱਤੀ ਸਹਾਇਤਾ ਦੇ ਕੇ ਪਰਿਵਾਰ ਦੀ ਮਦਦ ਕੀਤੀ ਗਈ ਹੈ। ਇੱਕ ਵੱਖਰਾ ਰੂਪ ਵੇਖਣ ਨੂੰ ਮਿਲਿਆ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ, ਕਿਉਂਕਿ ਲਗਾਤਾਰ ਇਹ ਚੀਜ਼ ਕਹੀ ਜਾ ਰਹੀ ਸੀ ਕਿ ਇਹ ਸਿਆਸਤਦਾਨ ਬੇਸ਼ੱਕ ਉੱਥੇ ਜਾ ਕੇ ਤਪਦੇ ਤੰਦੂਰ ਦੇ ਉੱਤੇ ਆਪਣੀਆਂ ਦੋ ਚਾਰ ਸਿਆਸੀ ਰੋਟੀਆਂ ਸੇਕਣ ਦੇ ਲਈ ਜਾ ਰਹੇ ਨੇ, ਪਰ ਆਪਣੇ ਪੱਧਰ ਦੇ ਉੱਤੇ ਕੋਈ ਵੀ ਮਦਦ ਕਰਨ ਦੇ ਲਈ ਤਿਆਰ ਨਹੀਂ ਹੈ। ਪਰ ਕਾਂਗਰਸ ਨੇ ਇਹ ਸਾਰੀ ਦੀ ਸਾਰੀ ਗੱਲ ਨੂੰ ਝੁਠਲਾ ਦਿੱਤਾ ਹੈ ਤੇ ਅੱਜ ਵਿੱਤੀ ਸਹਾਇਤਾ ਦਿੱਤੀ ਗਈ ਹੈ ਆਪਣੇ ਪੱਧਰ ਦੇ ਉੱਤੇ। ਹਾਲਾਂਕਿ ਕਿੰਨੀ ਰਕਮ ਦਿੱਤੀ ਹੈ ਪਰਿਵਾਰ ਨੂੰ, ਇਸ ਬਾਬਤ ਕੁਝ ਵੀ ਸਾਹਮਣੇ ਨਹੀਂ ਆਇਆ, ਪਰ ਇੱਕ ਪੈਕੇਟ ਹੈ ਜਿਹੜਾ ਪੈਸਿਆਂ ਦੇ ਨਾਲ ਭਰਿਆ ਹੋਇਆ, ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸੁਖਪਾਲ ਖਹਿਰਾ ਉਸ ਪਰਿਵਾਰ ਦੇ ਮੁਖੀ ਨੂੰ, ਭਾਵ ਕਿ ਸ਼ੁਭਕਰਨ ਸਿੰਘ ਦੇ ਫਾਦਰ ਸਾਹਿਬ ਨੂੰ, ਉਹਨਾਂ ਦੇ ਪਿਤਾ ਨੂੰ ਇਹ ਜਿਹੜਾ ਪੂਰੇ ਦਾ ਪੂਰਾ ਪੈਕੇਟ ਹੈ ਪੈਸੇ ਦਾ ਭਰਿਆ ਹੋਇਆ, ਉਹ ਦਿੰਦੇ ਹੋਏ ਦਿਖਾਈ ਦਿੱਤੇ। ਨਾਲ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤੇ ਇਸ ਮੌਕੇ ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜਿਹੜੇ ਮੁਖੀ ਨੇ, ਵੱਡਾ ਰਸੂਖ ਰੱਖਦੇ ਆ ਵੀ ਕਿਸਾਨੀ ਸੰਘਰਸ਼ ਦੇ ਵਿੱਚ ਇਹਨਾਂ ਦਾ ਵੱਡਾ ਯੋਗਦਾਨ ਰਿਹਾ ਪਿਛਲੇ ਸੰਘਰਸ਼ ਦੇ ਵਿੱਚ, ਇਹ ਵੀ ਸ਼ੁਭਕਰਨ ਦੇ ਪਰਿਵਾਰ ਦੇ ਨਾਲ ਅੱਜ ਦੁੱਖ ਵੰਡਾਉਣ ਦੇ ਲਈ ਪੁੱਜੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੀ ਰਾਤ ਸ਼ੁਭਕਰਨ ਸਿੰਘ ਦਾ ਪੋਸਟਮਾਰਟਮ ਕੀਤਾ ਗਿਆ। ਅੱਜ ਉਹਦੀ ਡੈੱਡ ਬੋਡੀ ਨੂੰ, ਭਾਵ ਕਿ ਮ੍ਰਿਤਕ ਦੇਹ ਨੂੰ ਅੰਤਿਮ ਦਰਸ਼ਨਾਂ ਦੇ ਲਈ ਖਨੌਰੀ ਬਾਰਡਰ ਦੇ ਉੱਤੇ ਲਿਜਾਇਆ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਪਿੰਡ ਬੱਲੋ ਦੇ ਵਿੱਚ ਉਹਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਣਾ। ਪਿੰਡ ਦੇ ਗੁਰਦੁਆਰਾ ਸਾਹਿਬ ਦੀ ਸਾਂਝੀ ਜ਼ਮੀਨ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਏਗਾ। ਭਾਰੀ ਇਕੱਠ ਹੋਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ। ਸਵੇਰ ਤੋਂ ਹੀ ਸ਼ੁਭਕਰਨ ਦੇ ਪਿੰਡ ਕਿਸਾਨਾਂ ਦਾ ਆਉਣ ਜਾਣਾ ਜਿਹੜਾ ਉਹ ਲੱਗਿਆ ਰਿਹਾ ਹੈ। ਤੇ ਇਸ ਦੇ ਨਾਲ ਹੀ ਅਹਿਮ ਖਬਰ ਤੁਹਾਡੇ ਨਾਲ ਫਿਰ ਤੋਂ ਸਾਂਝੀ ਕਰ ਦਿੰਦੇ ਆ। ਰਾਜਾ ਵੜਿੰਗ ਤੇ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਪਰਿਵਾਰ ਦੀ ਵਿੱਤੀ ਸਹਾਇਤਾ ਕੀਤੀ ਗਈ ਹੈ। ਉਸ ਵੇਲੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪੁੱਜੇ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਉੱਥੇ ਗੱਲਬਾਤ ਦੇ ਦੌਰਾਨ ਕੀ ਕੁਝ ਕਿਹਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਪਿੰਡ ਦਾ ਇੱਥੇ ਪਹੁੰਚਣ ਦਾ ਮਕਸਦ ਸੀਗਾ ਉਹ ਪੰਜਾਬ ਦੇ ਲੋਕਾਂ ਨੂੰ ਔਰ ਖਾਸ ਕਰਕੇ ਜਿਹੜੀ ਪੰਜਾਬ ਦੀ ਸਰਕਾਰ ਹੈ ਔਰ ਜਿਹੜਾ ਸਾਡਾ ਨੌਜਵਾਨ ਸ਼ਹੀਦ ਹੋਇਆ ਹੈ, ਉਹਨੂੰ ਸ਼ਰਧਾਂਜਲੀ ਦੇਣ ਦਾ, ਜਿਹੜਾ ਵਿਅਕਤੀ ਸ਼ਹੀਦ ਹੋ ਗਿਆ। ਚੌਂਕੇ ਤੋਂ ਚੱਲ ਕੇ ਅਸੀਂ ਪੈਦਲ ਮਾਰਚ ਖਹਿਰਾ ਸਾਹਿਬ ਤੇ ਅਸੀਂ ਸਾਰੇ ਲੋਕਾਂ ਨੇ ਸ਼ੁਰੂ ਕੀਤਾ। ਅੱਜ ਅਸੀਂ ਹੁਣ ਬੱਲੋਂ ਆਏ ਹਾਂ, ਉਹਨਾਂ ਦੇ ਘਰ ਜਾਵਾਂਗੇ, ਅੰਤਿਮ ਸੰਸਕਾਰ 'ਚ ਪਹੁੰਚਾਂਗੇ।
ਮੈਂ ਸਮਝਦਾ ਕਿ ਇਹ ਸਰਾਸਰ ਪੰਜਾਬ ਦੇ ਲੋਕਾਂ ਨਾਲ ਧੱਕਾ ਹੋਇਆ ਹੈ, ਇੱਕ ਨੌਜਵਾਨ ਸਾਥੀ ਨਾਲ ਧੱਕਾ ਹੋਇਆ ਜਿਹਦੀ ਭਰਮਾਈ ਕਦੇ ਪੂਰੀ ਨਹੀਂ ਹੋਣੀ। ਪਰਿਵਾਰ ਨੂੰ, ਉਸ ਭੈਣ ਨੂੰ ਉਹਦਾ ਭਰਾ ਕਦੇ ਨਹੀਂ ਹੁਣ ਮਿਲੇਗਾ। ਔਰ ਮੈਂ ਸਮਝਦਾ ਕਿ ਪੰਜਾਬ ਦੀ ਸਰਕਾਰ ਮਗਰਲੇ ਕਈ ਦਿਨਾਂ ਤੋਂ ਪੰਜਾਬ ਦੇ ਲੋਕਾਂ ਤੇ ਤਸੱਦਦ ਹੋ ਰਿਹਾ ਹੈ, ਮੂਕ ਦਰਸ਼ਕ ਬਣ ਕੇ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹੱਥ ਖੜੇ ਕਰਕੇ ਦੇਖ ਰਹੇ ਨੇ। ਸੋ ਇਸ ਕਰਕੇ ਅੱਜ ਅਸੀਂ ਮਾਰਚ ਕੀਤਾ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਅਨਿਆਏ ਹੈ, ਅਸੀਂ ਤਾਂ ਅੰਗਰੇਜ਼ਾਂ ਦੇ ਸਮੇਂ ਵੀ ਨਹੀਂ ਇਸ ਤਰ੍ਹਾਂ ਦਾ ਸੁਣਿਆ ਕਿ ਜੇ ਬੰਦਾ ਮਰ ਜੇ ਉਹਦੇ ਤੇ ਉਹਦੀ FIR ਹੀ ਨਾ ਹੋਵੇ। 8 ਦਿਨ ਬੀਤ ਜਾਣ ਦੇ ਬਾਅਦ ਅੱਜ ਪੰਜਾਬ ਸਰਕਾਰ ਨੇ ਇੱਕ ਬੇਨਾਮੀ FIR ਦਰਜ ਕੀਤੀ ਹੈ ਜਿਹਦਾ ਕੋਈ ਫਾਇਦਾ ਨਹੀਂ ਹੋਣਾ, ਕੇਵਲ ਕਾਗਜ਼ ਬਣ ਕੇ ਰਹਿ ਜਾਣੀ ਹੈ, ਇੱਕ ਫਾਈਲ ਦਾ ਹਿੱਸਾ ਬਣ ਕੇ ਰਹਿ ਜਾਣੀ ਹੈ, ਕਿਉਂਕਿ ਜਦੋਂ ਉਹਦੇ ਚ FIR 'ਚ ਕਿਸੇ ਦਾ ਨਾਂ ਹੀ ਨਹੀਂ। ਇਹੀ ਗੱਲ ਬਰਗਾੜੀ ਹੋਈ ਸੀ ਪਹਿਲਾਂ, ਬਿਨਾਂ ਨਾਮ ਅਕਾਲੀਆਂ ਨੇ ਉਸ ਵੇਲੇ FIR ਦਰਜ ਕਰ ਦਿੱਤੀ ਗਈ ਜਿਹਦਾ ਕੋਈ ਫਾਇਦਾ ਨਹੀਂ ਹੋਇਆ। ਉਹ ਅੱਜ ਤੱਕ FIR ਘੁੰਮਦੀ ਫਿਰ ਰਹੀ ਹੈ, ਸਿੱਟਾਂ ਤੇ ਸਿੱਟ ਬਣਦੀਆਂ ਜਾ ਰਹੀਆਂ, ਕੋਈ ਇਨਸਾਫ ਨਹੀਂ। ਔਰ ਸਾਨੂੰ ਵੀ ਇਹ ਲੱਗਦਾ ਹੈ ਕਿ ਜੇ 8 ਦਿਨ ਵਿਚਾਰਿਆਂ ਨੂੰ ਰੱਖਿਆ, ਰੋਜ਼ 8 ਦਿਨ ਲਗਾਤਾਰ ਸ਼ੁਭਕਰਨ ਮਰਦਾ ਰਿਹਾ, ਮਾਪਿਓ ਰੋਜ਼ ਚੀਕਾਂ ਮਾਰ-ਮਾਰ ਕੇ ਰੋਂਦੇ ਰਹੇ, ਇਹੋ ਜਿਹੀ FIR ਤਾਂ ਪਹਿਲੇ ਦਿਨ ਹੀ ਕਰ ਦੇਣੀ ਚਾਹੀਦੀ ਸੀ। ਸੋ ਅੱਜ ਅਸੀਂ ਇਨਸਾਫ ਦੀ ਮੰਗ ਕਰਨ ਵਾਸਤੇ ਅੱਜ ਅਸੀਂ ਇਹ ਮਾਰਚ ਕੀਤਾ ਹੈ। ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ ਔਰ ਕਾਂਗਰਸ ਪਾਰਟੀ, ਖਹਿਰਾ ਸਾਹਿਬ, ਅਸੀਂ ਸਾਰੇ ਲੋਕ ਹਿੱਕ ਡਾਹ ਕੇ ਪੰਜਾਬ ਦੇ ਕਿਸਾਨਾਂ ਦੀ ਔਰ ਪੰਜਾਬ ਦੇ ਮਜ਼ਦੂਰਾਂ ਦੀ ਲੜਾਈ ਇਸੇ ਤਰ੍ਹਾਂ ਲੜਦੇ ਰਵਾਂਗੇ।
ਜੋ ਢੰਗ ਤਰੀਕਾ ਅਪਣਾਇਆ ਗਿਆ, ਜਿਸ ਤਰ੍ਹਾਂ FIR launch ਕੀਤੀ ਗਈ ਹੈ, ਤੁਸੀਂ ਸਵਾਲ ਤਾਂ ਉਠਾ ਰਹੇ ਹੋ, ਪਰ ਪਰਿਵਾਰ ਵੀ ਕਿਤੇ ਨਾ ਕਿਤੇ ਸਹਿਮਤ ਨਜ਼ਰ ਆ ਰਿਹਾ।
ਕੀ ਕਰੇ ਪਰਿਵਾਰ? ਅਸੀਂ ਜੋ ਪੰਜਾਬ ਪਰਿਵਾਰ ਸਹਿਮਤ, ਅਸੀਂ ਉਹਨਾਂ ਦੇ ਨਾਲ ਹੈ। ਪਰਿਵਾਰ ਦੀ ਚਾਹੇ ਪਰਿਵਾਰ ਪਹਿਲੇ ਦਿਨ ਅੰਤਿਮ ਸੰਸਕਾਰ ਕਰਦਾ, ਅਸੀਂ ਉਹਨਾਂ ਦੇ ਨਾਲ ਸੀ। ਅਸੀਂ ਕੋਈ ਪੋਲੀਟੀਕਲ ਮਾਈਲੇਜ ਨਹੀਂ ਲੈਣਾ ਚਾਹੁੰਦੇ। ਪਰ ਤੁਸੀਂ ਦੇਖੋ ਨਾ, ਇੱਕ ਨੌਜਵਾਨ ਪੁੱਤ ਮਰ ਗਿਆ, ਭਰਾ ਮਰ ਗਿਆ, 8 ਦਿਨਾਂ ਤੋਂ ਉਹ ਵਿਚਾਰਾ ਉੱਥੇ ਪੋਸਟਮਾਰਟਮ ਦੀ ਉਡੀਕ ਕਰਦਾ ਔਰ ਅੰਤਿਮ ਸੰਸਕਾਰ ਨਹੀਂ। ਸਾਡੇ ਸਿਸਟਮ 'ਚ ਜਿਹੜਾ ਹੈਗਾ ਕਿ ਬੰਦਾ ਜਦੋਂ ਮਰਦਾ ਉਹਦਾ ਅੰਤਿਮ ਸੰਸਕਾਰ ਕਰ ਦਿੰਦੇ। ਤੋੜ ਲਿਆ ਪਰਿਵਾਰ ਵਿਚਾਰਾ, ਢਹਿ ਢੇਰੀ ਹੋ ਗਿਆ। ਉਹਨਾਂ ਨੂੰ ਇਹ ਲੱਗਦਾ ਕਿ ਕਮ ਸੇ ਕਮ ਉੱਥੇ ਹੀ ਪਿਆ ਸਾਡਾ ਬੱਚਾ ਨੂੰ ਨੁਕਸਾਨ ਨਾ ਹੋ ਜਾਏ ਉਹਦੀ ਬਾਡੀ ਨੂੰ, ਕਮ ਸੇ ਕਮ ਅਸੀਂ ਅੰਤਿਮ ਸੰਸਕਾਰ ਤਾਂ ਕਰੇ। ਕੀ ਕਰਨ ਕਿਸਾਨ ਜਥੇਬੰਦੀਆਂ ਵਿਚਾਰੀਆਂ, ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ, ਹੋਰ ਕੀ ਕਰਨ, ਕਿੰਨਾ ਦੇਰ ਉਡੀਕ ਕਰਨ? ਸੋ ਇਸ ਕਰਕੇ ਦੂਜੀ ਗੱਲ, ਇਸ ਕਰਕੇ ਪਰਿਵਾਰ ਨੇ ਫੈਸਲਾ ਲਿਆ ਹੋਣਾ ਔਰ ਅਸੀਂ ਪਰਿਵਾਰ ਦੇ ਨਾਲ ਹੈ।
ਸਰਕਾਰ ਦਾ 1 ਕਰੋੜ।
ਅਸੀਂ ਕੋਈ ਪਰਿਵਾਰ ਦੇ, ਅਸੀਂ ਨਹੀਂ ਇਹ ਕਹਿੰਦੇ ਕਿ ਅੰਤਿਮ ਸੰਸਕਾਰ ਨਹੀਂ ਕਰਨਾ ਚਾਹੀਦਾ, ਬਿਲਕੁਲ ਕਰਨਾ ਚਾਹੀਦਾ। ਜੋ ਪਰਿਵਾਰ ਦਾ ਫੈਸਲਾ, ਜੋ ਜਥੇਬੰਦੀਆਂ ਦਾ ਫੈਸਲਾ, ਅਸੀਂ ਉਹਨਾਂ ਨਾਲ।
ਲਿੰਗ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿਸਾਨਾਂ ਦੇ ਉੱਪਰ ਇਸ ਤਰ੍ਹਾਂ ਦਾ ਵਿਵਹਾਰ ਹੋਣਾ, ਬਾਰਡਰਾਂ ਦੇ ਉੱਪਰ ਇਸ ਤਰ੍ਹਾਂ ਦੇ ਹਾਲਾਤ ਬਣ ਜਾਣੇ, ਇੱਕ ਦੂਸਰੇ ਦੇਸ਼ ਦੇ ਬਾਰਡਰ ਵਰਗੇ ਹਾਲਾਤ?
ਦੇਖੋ, ਕਹਿੰਦੇ ਤਾਂ ਹੈ ਕਾਂਗਰਸ ਪਾਰਟੀ ਦੀਆਂ ਬਹੁਤ ਸਾਰੀਆਂ, ਸਾਡੀ ਪਾਰਟੀ ਦੀਆਂ ਵੀ ਨਲਾਇਕੀਆਂ ਸਨ ਜਦੋਂ ਸਾਡੀ ਸਰਕਾਰ, ਪਰ ਕਿਸਾਨ ਅੰਦੋਲਨ ਹੋਇਆ, ਕਿਸੇ ਕਿਸਾਨ ਨੂੰ ਆਂਚ ਨਹੀਂ ਆਉਣ ਦਿੱਤੀ। 600 650 ਕਿਸਾਨ ਸ਼ਹੀਦ ਹੋਇਆ। ਕੋਸ਼ਿਸ਼ ਕੀਤੀ ਕਿ ਤਕਰੀਬਨ ਸਾਰਿਆਂ ਨੂੰ ਨੌਕਰੀ ਉਹਨਾਂ ਦੇ ਪਰਿਵਾਰਾਂ ਨੂੰ ਮਿਲ ਜੇ। ਇਹ ਕਿਹੜਾ ਜੱਗੋ ਤੇਰਵੀਂ ਕਰ ਰਹੇ ਕਿ ਪਰਿਵਾਰ ਨੂੰ ਨੌਕਰੀ, 5-5 ਲੱਖ ਰੁਪਇਆ ਦਿੱਤਾ ਹਰ ਪਰਿਵਾਰ ਨੂੰ। ਔਰ ਅੱਜ ਦਾ ਜਿਹੜਾ ਤਸੱਦਦ ਹੈਗਾ ਯਾਰ, ਸਾਡੀ ਜੂਹ ਤੇ ਆ ਕੇ ਪੰਜਾਬੀਆਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ, ਸਾਡੇ ਲੋਕਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਟਰੈਕਟਰ ਡੈਮੇਜ ਕਰਤੇ, ਸਾਡੀਆਂ ਕਾਰਾਂ ਡੈਮੇਜ ਕਰਤੀਆਂ, ਲੇਕਿਨ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਸਰਕਾਰ ਬਿਲਕੁਲ ਡਰੀ ਵੀ ਹੈ ਔਰ ਸਰਕਾਰ ਬਿਲਕੁਲ ਰਲੀ ਵੀ ਹੈ ਕੇਂਦਰ ਦੇ ਨਾਲ। ਇਹ ਜਿਹੜਾ ਬਦਲਾਵ ਸੀਗਾ, ਲੋਕਾਂ ਨੇ ਵੇਖ ਲਿਆ। ਹੁਣ ਲੋਕਾਂ ਨੂੰ ਇਸ ਗੱਲ ਦਾ ਸਾਰੀ ਸਮਝ ਆ ਗਈ ਹੈ ਕਿ ਮੁੱਖ ਮੰਤਰੀ ਸਾਡੀ ਕਿੰਨੀ ਕੁ ਲੜਾਈ ਲੜ ਰਹੇ। ਪੰਜਾਬ ਦੇ ਕਿਸਾਨ ਹੁਣ ਜਾਣ ਚੁੱਕੇ ਹੈ।
ਸ਼ੁਭਕਰਨ ਦੇ ਅੰਤਿਮ ਸੰਸਕਾਰ ਤੇ ਪਹੁੰਚਿਆ, ਕੀ ਕਹਿਣਾ ਚਾਹੋਗੇ? ਜੋ ਸਰਕਾਰ ਦੀ ਕਾਰਗੁਜ਼ਾਰੀ ਹੈ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਇਹ ਘਟਨਾ, ਪਹਿਲੀ ਗੱਲ ਤਾਂ ਇਹ ਸ਼ੁਭਕਰਨ ਵਾਲੀ ਘਟਨਾ, ਜਿਹੜਾ ਉਹਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਸਾਡੇ ਨੌਜਵਾਨ ਨੂੰ, ਇਹ ਬਹੁਤ ਹੀ ਮੰਦਭਾਗੀ ਹੈ ਤੇ ਪਰਿਵਾਰ ਦੇ ਨਾਲ ਅਸੀਂ ਹਮਦਰਦੀ ਕਰਦੇ ਹਾਂ। ਜਿਹੜੀ ਇਸ ਗੱਲ ਘਟਨਾ ਦੀ ਜਿੰਨੀ ਉਹ ਸਰਕਾਰ ਦੀ ਪੁਰਜ਼ੋਰ ਨਿਖੇਧੀ ਕਰਦੇ ਹੈ। ਇੱਕ ਆਪਣੇ ਨੌਜਵਾਨ ਉਸ ਅਧਿਕਾਰ ਜਿਹੜੇ ਉਹਨਾਂ ਨੂੰ ਅਧਿਕਾਰ, ਜਮਹੂਰੀ ਅਧਿਕਾਰ ਦਿੱਤੇ ਹੋਏ ਨੇ, ਉਹਨਾਂ ਦੇ ਤਹਿਤ ਉਹ ਮੁਜ਼ਾਹਰੇ 'ਚ ਗਏ ਸੀ, ਉੱਥੇ ਆਪਦੇ ਹੱਕਾਂ ਦੀ ਗੱਲ ਕਰਦੇ ਸੀ। ਸਰਕਾਰ ਦੇ ਕਿਹੜੇ ਨੁਮਾਇੰਦੇ ਨੇ ਕਿਹਦੇ ਹੁਕਮ ਨਾਲ ਉਹਦੇ ਤੇ ਗੋਲੀ ਮਾਰੀ ਹੈ, ਉਹ ਦੋਸ਼ੀ ਬਣਦੇ ਨੇ, ਉਹਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਬਣਦੀਆਂ ਨੇ। ਠੀਕ ਹੈ, ਪਰਿਵਾਰ ਨੂੰ ਬਹੁਤ ਵੱਡੀ ਇਹ ਦੁਖਾਂਤ ਹੈ, ਸਾਨੂੰ ਵੀ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਇੱਕ ਸਾਡਾ ਬੱਚਾ ਇੱਕ ਆਪਣੀ ਹੱਕੀ ਲੜਾਈ ਲੜਦਾ ਸ਼ਹੀਦ ਹੋਇਆ। ਅਸੀਂ ਇਹਦਾ ਕੋਈ ਸਾਡੇ ਕੋਲ ਹੱਲ ਨਹੀਂ, ਕੋਈ ਸ਼ਬਦ ਨਹੀਂ ਜਿਹੜੇ ਕਹੇ ਜਾ ਸਕਣ ਕਿ ਪਰਿਵਾਰ ਦਾ ਧਲਾਸਾ ਕਿਵੇਂ ਬਣਾਈਏ। ਤੇ ਇਹ ਸਰਕਾਰਾਂ ਜਿਹਦੀਆਂ ਸਰਕਾਰ ਹੈ, ਇਹ ਚਾਹੇ ਕੇਂਦਰ ਦੀ ਹੈ ਚਾਹੇ ਸੂਬੇ ਦੀ ਹੈ, ਇਹ ਸਾਰੀਆਂ ਇਹਦੇ 'ਚ ਬਕਾਇਦਾ ਦੋਸ਼ੀ।
8 ਦਿਨਾਂ ਬਾਅਦ ਮਾਮਲਾ ਦਰਜ ਕੀਤਾ ਗਿਆ, ਕਿਵੇਂ ਦੇਖਦੇ ਹੋ? 8 ਦਿਨ
ਉਹ ਵੀ ਜ਼ੀਰੋ FIR ਦਰਜ ਕੀਤੀ ਗਈ।
ਮਾਮਲਾ ਵੀ ਕੀ ਦਰਜ ਹੈ? ਇੱਕ ਕਾਗਜ਼ੀ ਰਸਮੀ ਹੈ ਨਾ, ਕਾਗਜ਼ਾਂ ਕੀ ਕਿਸੇ ਅਣਪਛਾਤੇ ਨੇ, ਕਿਉਂ ਅਣਪਛਾਤਾ? ਸਾਡੇ ਕੋਲ ਇਹਨਾਂ ਦੇ ਸੋਰਸ ਨੇ, ਸਾਡੇ ਇਹਨਾਂ ਦੇ ਰਿਸ਼ਤੇਦਾਰਾਂ ਦਾ ਪਤਾ ਵੀ ਕਿਹੜਾ ਆਗੂ ਦਾ ਰਿਸ਼ਤੇਦਾਰ ਕਿੱਥੇ ਨੇ। ਇੰਨੀ ਪੜਤਾਲ ਨਹੀਂ ਉਹਨਾਂ ਕੋਲ। CID ਪਲ ਪਲ ਤੇ ਫਿਰਦੀ ਹੈ, ਸਾਰੀ ਇੰਟੈਲੀਜੈਂਸ ਸਾਡੇ ਵਿੱਚ ਫਿਰਦੀ ਹੈ, ਸਾਡੇ ਅੰਦੋਲਨ ਦੇ ਵਿੱਚ ਇੰਟੈਲੀਜੈਂਸੀ ਦੇ ਬੰਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਗੋਲੀ ਕਿੱਧਰੋਂ ਹੋਈ ਹੈ ਤੇ ਕਿਹਨੇ ਮਾਰੀ ਹੈ। ਇਹ ਦੋਸ਼ੀ ਦੀ ਪੜਤਾਲ ਕਰਨੀ ਸਰਕਾਰ ਦਾ ਕੰਮ ਨਹੀਂ। ਜੇ ਇਹਨਾਂ ਨੂੰ ਕਹਿੰਦੇ ਨੇ ਵੀ ਸਾਨੂੰ ਪੱਤਾ ਹਿੱਲਦਾ ਦਿਖਦਾ, ਜੇ ਕਿਸੇ ਖੇਤ ਦੇ ਵਿੱਚ ਪਰਾਲੀ ਨੂੰ ਅੱਗ ਲੱਗੀ ਦਾ ਪਤਾ ਵੀ ਕਿਹੜੇ ਕਿਸਾਨ ਦਾ ਖੇਤ ਹੈ, ਫਿਰ ਇਹਨੂੰ ਇਹ ਗੱਲ ਦਾ ਪਤਾ ਨਹੀਂ ਵੀ ਗੋਲੀ ਕਿਹਨੇ ਚਲਾਈ, ਕਿਹਨੇ ਮਾਰੀ ਹੈ। ਇਹ ਜ਼ੀਰੋ FIR ਦਾ ਮਤਲਬ ਹੀ ਕੋਈ ਨਹੀਂ। ਇਹ ਬਿਲਕੁਲ ਠੀਕ ਹੈ, ਰਸਮੀ ਕਾਰਵਾਈ ਕਰਤੀ ਇਹਨਾਂ ਨੇ। ਇਹ ਰਸਮੀ ਕਾਰਵਾਈ ਹੈ, ਇੱਕ ਟਾਲਾ ਵੱਟਣ ਦੀ ਗੱਲ ਹੈ, ਇੱਕ ਦੋਸ਼ੀ ਨੂੰ ਲੁਕਾਉਣ ਦੀ ਗੱਲ ਹੈ।
ਕਿਉਂ ਨਹੀਂ ਲੱਗਦਾ, ਕਿਉਂ ਲੱਗਦਾ ਤੁਹਾਨੂੰ ਵੀ ਕਿਉਂ ਨਹੀਂ ਮਾਮਲਾ ਦਰਜ ਕੀਤਾ ਗਿਆ? 8 ਦਿਨ ਕਿਸਾਨ ਸੰਘਰਸ਼ ਕਰਦੇ ਰਹੇ।
ਦੇਖੋ ਜੀ, ਇਹਦੇ ਮਤਲਬ ਇਹ ਬਣਦਾ ਵਾ ਸਰਕਾਰ ਇਹਦੇ ਵਿੱਚ ਇਨਵੋਲਵ ਆ, ਸਰਕਾਰਾਂ ਇਹਦੇ ਵਿੱਚ ਇਨਵੋਲਵ ਨੇ। ਸਰਕਾਰਾਂ ਨੂੰ ਤੁਸੀਂ ਇਹ ਨਾ ਦੇਖੋ ਵੀ ਆ ਸਾਡੇ ਕਿਹੜੇ ਰੰਗ ਦੀ ਸਰਕਾਰ ਹੈ, ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਹੁੰਦੀਆਂ ਨੇ। ਇਹ ਸਾਰੀਆਂ ਸਰਕਾਰਾਂ ਇਸ ਤਰ੍ਹਾਂ ਕਰਦੀਆਂ ਨੇ ਤੇ ਜੁਰਮ ਵੀ ਕਰਦੀਆਂ ਨੇ ਤੇ ਦੋਸ਼ੀ ਨੂੰ ਲੁਕਾ ਕੇ ਉਲਟਾ ਸਾਨੂੰ ਲੋਕਾਂ ਨੂੰ ਦੋਸ਼ੀ ਠਹਿਰਾਉਂਦੀਆਂ।
ਧੰਨਵਾਦ।